ਤੁਸੀਂ ਕਿੱਥੇ ਰਹਿਣ ਵਾਲੇ ਤੁਸੀਂ?
ਪਿੰਡ ਮਾਣੇ ਵਾਲੇ ਦੇ।
ਮਾਣੇ ਵਾਲੇ ਦੇ?
ਹਾਂਜੀ।
ਅੱਛਾ, ਕੀ ਗੱਲਬਾਤ ਹੋਈ ਹੈ ਤੁਹਾਡੀ?
ਮੈਂ ਸੋ ਰਹੀ ਸੀ ਤੇ ਉਹਨਾਂ ਨੇ ਮੇਰੇ ਬਾਂਹ ਮਗਰੋਂ ਬੰਨ੍ਹ ਲਈ ਸੀ ਤੇ ਉਹਨਾਂ ਨੇ ਮੂੰਹ ਹੱਥ ਨਾਲ ਘੁੱਟ ਲਿਆ ਸੀਗਾ ਤੇ ਮੈਨੂੰ ਚੱਕ ਕੇ ਸੀਨਿਆਂ 'ਚ ਲੈ ਗਏ ਸੀ।
ਮੂੰਹ ਨੱਪ ਕੇ ਲੈ ਗਏ?
ਹਾਂਜੀ।
ਬਾਹਾਂ ਬੰਨ੍ਹੀ ਗਈ ਸੀ?
ਹਾਂਜੀ।
ਕਿਤੇ ਕੋਈ ਸੁੰਨਸਾਨ ਜਗ੍ਹਾ ਲੈ ਗਏ, ਕਿੱਥੇ ਲੈ ਗਏ?
ਹਾਂਜੀ, ਸ਼ਮਸ਼ਾਨ।
ਸ਼ਮਸ਼ਾਨ ਘਾਟ ਉੱਤੇ?
ਹਾਂਜੀ।
ਅੱਛਾ, ਕੀ ਜ਼ਬਰਦਸਤੀ ਕੀਤੀ?
ਹਾਂਜੀ।
ਉਹਨਾਂ ਨੇ?
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਕਿ ਨਹੀਂ?
ਹਾਂਜੀ, ਹੋਣੀ ਚਾਹੀਦੀ।
ਤੁਹਾਡੇ ਡੈਡੀ ਛਡਾਉਣ ਵੀ ਆਏ ਨੇ?
ਹਾਂਜੀ, ਆਏ ਸੀ।
ਤੇ ਉਹਨਾਂ ਨਾਲ ਵੀ ਕੁੱਟਮਾਰ ਹੋਈ?
ਹਾਂਜੀ, ਕੀਤੀ।
ਕੁੱਟਮਾਰ ਹੋਈ?
ਹਾਂਜੀ, ਹੋਈ ਸੀ।
ਤੇ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਤੇ?
ਮਾਣੇ ਵਾਲੇ।
ਮਾਣੇ ਵਾਲੇ ਰਹਿਣ ਵਾਲੇ ਹੋ?
ਹਾਂਜੀ।
ਤੇ ਤੁਹਾਡੀ ਲੜਕੀ ਦੀ ਉਮਰ ਕਿੰਨੀ ਹੈ?
14 ਸਾਲ ਦੀ।
14 ਸਾਲ ਦੀ?
ਹਾਂਜੀ।
ਅੱਛਾ, ਕੀ ਗੱਲਬਾਤ ਹੋਈ? ਕੀ ਕਰਦੇ ਹੋ ਤੁਸੀਂ?
ਅਸੀਂ ਮਿਹਨਤ ਹੀ ਕਰਦੇ ਹਾਂ, ਮਜ਼ਦੂਰੀ ਕਰਦੇ ਹਾਂ ਜੀ।
ਮਿਹਨਤ ਮਜ਼ਦੂਰੀ ਕਰਦੇ ਹੋ?
ਹਾਂਜੀ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਸੀ, ਜਦੋਂ ਮਤਲਬ ਕਿ ਅਸੀਂ ਸੌ ਰਹੇ ਸੀਗੇ ਤੇ ਕੁੜੀ 3 ਕੁ ਵਜੇ ਮੈਂ ਦੇਖਿਆ ਤੇ ਹੈ ਨਹੀਂ ਸੀ ਬਿਸਤਰੇ ਤੇ।
ਇਕੱਠਾ ਪਰਿਵਾਰ ਹੀ ਸੋ ਰਿਹਾ ਹੈ?
ਹਾਂਜੀ, ਇਕੱਠਾ ਹੀ।
ਹਾਂਜੀ।
ਤੇ ਉਹ ਜ਼ਬਰਦਸਤੀ ਚੱਕ ਕੇ ਲੈ ਕੇ ਗਿਆ ਸੀ ਸ਼ਮਸ਼ਾਨ ਘਾਟ 'ਚ।
ਕੌਣ ਸੀਗੇ ਮੁੰਡੇ?
ਉਹ ਮੁੰਡੇ ਇੱਕ ਤਾਂ ਪਿੰਡ ਦੇ ਰਹਿਣ ਵਾਲੇ ਸੀ।
ਪਿੰਡ ਦੇ ਰਹਿਣ ਵਾਲੇ? ਅੱਛਾ।
ਹਾਂਜੀ।
ਫਿਰ ਜਬਰੀ ਚੁੱਕ ਕੇ ਲੈ ਗਏ?
ਹਾਂਜੀ। ਜਦੋਂ ਕੁੜੀ ਉੱਥੇ ਮਤਲਬ ਕਿ ਰੋਈ, ਇਹਨੇ ਆਵਾਜ਼ਾਂ ਮਾਰੀਆਂ, ਫਿਰ ਮੈਂ ਗਿਆ, ਫਿਰ ਇਹਨੂੰ ਲੈ ਕੇ ਆਇਆ। ਇਹਨੇ ਮੈਨੂੰ ਦੱਸਿਆ ਵੀ ਮੇਰੇ ਨਾਲ ਡੈਡੀ ਆਹ ਕੰਮ ਕੀਤਾ ਉਹਨਾਂ ਨੇ।
ਹਾਂ।
ਉਹ ਮੁੜ ਕੇ ਉਸ ਤੋਂ ਬਾਅਦ ਆ ਮੈਨੂੰ ਉਹਨਾਂ ਨੇ ਧੱਕੇ ਧੁੱਕੇ ਮਾਰੇ, ਚਪੇੜਾਂ ਚਪੂੜਾਂ ਮਾਰੀਆਂ। ਮੁੜ ਕੇ ਉਸ ਤੋਂ ਬਾਅਦ ਮੈਂ ਪੁਲਿਸ ਵਾਲੇ ਮੰਗਾਏ ਸੀਗੇ ਤੇ ਉਹ ਉੱਥੋਂ ਫਰਾਰ ਹੋ ਗਏ ਜੀ ਘਰੋਂ।
ਹੁਣ ਲੜਕੀ ਦਾ ਸਿਵਲ ਤੇ ਮੈਡੀਕਲ ਲਿਆਤਾ ਜੀ?
ਹਾਂਜੀ, ਹਾਂਜੀ, ਮੈਡੀਕਲ ਕਰਾਇਆ ਹੋਇਆ ਵਾ ਤੇ ਇੱਥੇ ਮਤਲਬ ਕਿ ਦਰਖਾਸਤ
ਹੁਣ ਮੰਗਦੇ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਜੀ।
ਉਹਨਾਂ ਦੇ?
ਮੰਗ ਕਰਦਾ।
ਪਿੰਡ ਦੇ ਮੁੰਡੇ ਨੇ?
ਪਿੰਡ ਦੇ ਮੁੰਡੇ।
ਠੀਕ।
ਹਾਂਜੀ।
ਤੁਹਾਨੂੰ ਇਨਸਾਫ ਮਿਲਣਾ ਚਾਹੀਦਾ?
ਹਾਂਜੀ, ਇਨਸਾਫ ਮਿਲਣਾ ਚਾਹੀਦਾ।
ਆਪਣੇ ਜਿਹੜੀ ਪਿੰਡ ਦੀ ਲੜਕੀ ਏ, ਹਨਾ?
ਹਾਂਜੀ, ਹਾਂਜੀ।
ਨਾਬਾਲਗ ਲੜਕੀ ਨਾਲ ਜਬਰ ਜਨਾਹ ਪਿੰਡ ਦੇ ਮੁੰਡਿਆਂ ਨੇ ਕੀਤਾ?
ਹਾਂਜੀ, ਹਾਂਜੀ, ਪਿੰਡ ਦੇ ਮੁੰਡੇ ਰਾਤ ਨੂੰ 3 ਵਜੇ ਲੈ ਕੇ ਗਏ ਇਹਨੂੰ, ਕੁੜੀ ਨੂੰ ਮੂੰਹ ਬੰਨ੍ਹ ਕੇ।
ਹਾਂ।
ਠੀਕ ਹੈ ਜੀ, ਤੇ ਪਿਓ ਉਹਦਾ ਛੁਡਾਉਣ ਗਿਆ ਜੀ ਕੁੜੀ ਨੂੰ, ਤੇ ਉਹਦੇ ਨਾਲ ਵੀ ਜ਼ਬਰਦਸਤੀ ਕੀਤੀ ਜੀ। ਉਹਦਾ ਪਹਿਲਾਂ ਜਰਾ ਮਰੀਜ਼ ਸੀ, ਆਪਰੇਸ਼ਨ ਹੋਇਆ ਜੀ ਪਹਿਲਾਂ ਦਾ।
ਇਹਦੇ ਨਾਲ ਵੀ ਕੁੱਟਮਾਰ ਕੀਤੀ ਨੇ?
ਹਾਂ, ਇਹਨਾਂ ਨਾਲ ਵੀ ਕੁੱਟਮਾਰ ਕੀਤੀ ਜੀ। ਉਹਦੇ ਘਰ ਗਾਂਹ ਕੁੜੀ ਦੇ ਨਾਨੀ ਨਾਲ ਵੀ ਕੁੱਟਮਾਰ ਕੀਤੀ ਹੈ ਜੀ। ਮੈਂ ਮੌਜੂਦਾ ਸਰਪੰਚ, ਮੈਂਬਰ ਦਾ ਭਰਾ ਜੀ, ਮੁੰਡਾ ਜੀ।
ਓਹੋ।
ਤੇ ਹਾਂਜੀ, ਪਿੰਡ ਦੇ ਰਹਿਣ ਵਾਲੇ।
ਪਿੰਡ ਦੇ ਰਹਿਣ ਵਾਲੇ ਤੁਸੀਂ? ਹਾਂ।
ਤੇ ਇਹਨਾਂ ਨੇ ਧੱਕੇਸ਼ਾਹੀ ਕੀਤੀ, ਇਹਨਾਂ ਨਾਲ ਕਮ ਸੇ ਕਮ ਫਾਂਸੀ ਦਾ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ।
ਧਮਕੀਆਂ ਦੇ ਰਹੇ ਨੇ ਪਰਿਵਾਰ?
ਹਾਂਜੀ, ਧਮਕੀਆਂ ਦੇ ਰਹੇ ਨੇ ਪਿੰਡ ਦੇ ਘਰੇ ਜਾ ਜਾ ਕੇ, ਜੇ ਤੁਸੀਂ ਸਾਡੇ ਤੇ ਪਰਚਾ ਕੀਤਾ ਤਾਂ ਅਸੀਂ ਕੁੜੀ ਨੂੰ ਮਾਰ ਦਾਂਗੇ, ਐਂ ਕਰ ਦਾਂਗੇ।
ਅੱਛਾ ਜੀ।
ਇਸੇ ਲਈ ਸਾਰੇ ਇੱਥੇ ਆਏ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਹਾਂ, ਸਖਤ ਕਾਨੂੰਨੀ ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਕਮ ਸੇ ਕਮ, ਹਾਂਜੀ, ਕਮ ਸੇ ਕਮ ਫਾਂਸੀ ਤਾਂ ਹੋਣੀ ਚਾਹੀਦੀ ਇਹਨਾਂ ਨੂੰ ਜੀ। ਇਹਨਾਂ ਨੇ ਬਹੁਤ ਧੱਕਾ ਕੀਤਾ ਜੀ, ਗਲਤ ਕੀਤਾ ਕੰਮ।
ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ, ਇਹ ਨਾਲ ਖੜੇ ਆ ਜੀ। ਜੇ ਨਾ ਕੋਈ ਕਾਰਵਾਈ ਕੀਤੀ ਤਾਂ ਵੀ ਅਸੀਂ ਫਿਰ ਜੀ ਗਾਂਹ ਹੋਰ ਗਾਂਹ ਤਾਂ ਹੀ ਜਾਵਾਂਗੇ ਜੀ।
ਠੀਕ।